ਤਿੰਨ ਤਰੀਕ ਦਾ ਘਰੋਂ ਗਿਆ ਮਾਪਿਆਂ ਦਾ ਪੁੱਤ ਅਜੇ ਤੱਕ ਨਹੀਂ ਪਰਤਿਆ ਵਾਪਸ। ਤਰਨ ਤਾਰਨ ਦੇ ਪਿੰਡ Narla ਦਾ ਤਰਸੇਮ ਸਿੰਘ ਪੁੱਤਰ ਸਲਵਿੰਦਰ ਸਿੰਘ ਤਿੰਨ ਤਰੀਕ ਤੋਂ ਗੁੰਮ ਹੋਇਆ ਹੈ। ਪਰਿਵਾਰਕ ਮੈਂਬਰਾਂ ਨੇ ਪ੍ਰੈਸ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਤਿੰਨ ਤਰੀਕ ਨੂੰ ਘਰ ਤੋਂ ਕੰਮ ਤੇ ਗਏ, ਅਜੇ ਤੱਕ ਘਰ ਨਹੀਂ ਪਰਤੇ। ਪਰਿਵਾਰ ਵਿੱਚ ਇਸ ਟਾਈਮ ਬਹੁਤ ਹੀ ਗ\ਮਗੀਨ ਮਾਹੌਲ ਹੈ। ਉੱਥੇ ਹੀ ਜਦੋਂ ਇਸ ਸੰਬੰਧੀ ਥਾਣਾ ਮੁਖੀ Khalrha ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਪੂਰੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਸੀਸੀਟੀਵੀ ਖੰਗਾਲੇ ਗਏ ਹਨ ਅਤੇ ਕਾਲ ਡਿਟੇਲ ਵੀ ਕਢਾ ਕੇ ਉਸ ਦੇ ਪਰਿਵਾਰ ਦੀ ਪੂਰੀ ਮਦਦ ਕੀਤੀ ਜਾ ਰਹੀ ਹੈ। ਉਹਨਾਂ ਵਿਸ਼ਵਾਸ ਦਿਵਾਇਆ ਕਿ ਜਲਦ ਹੀ ਇਹਨਾਂ ਦੇ ਬੇਟੇ ਨੂੰ ਪੁਲਿਸ ਵੱਲੋਂ ਲੱਭ ਕੇ ਇਹਨਾਂ ਦੇ ਹਵਾਲੇ ਕੀਤਾ ਜਾਏਗਾ। ਕੀ ਨਾਮ ਮਾਤਾ ਜੀ?
ਗੁਰਮੀਤ ਕੌਰ।
ਕਿਹੜਾ ਪਿੰਡ ਜੀ?
Narla.
ਤੇ ਜਿਹੜਾ ਬੇਟਾ ਤੁਹਾਡਾ ਲੱਭਣ ਨਹੀਂ ਦਿਆ, ਉਹਦਾ ਕੀ ਨਾਂ ਆ?
ਤਰਸੇਮ ਸਿੰਘ।
ਅੱਛਾ, ਤੇ ਪਿਤਾ ਉਹਦੇ ਦਾ ਕੀ ਨਾਂ ਆ?
ਸੁਰਿੰਦਰ ਸਿੰਘ।
ਕਿੱਥੇ ਕੰਮ ਤੇ ਗਿਆ ਸੀ?
ਹਾਂ, ਲਵਾਈਆਂ ਦੇ।
ਅੱਛਾ, ਕਿੰਨੀ ਤਰੀਕ ਨੂੰ ਗਿਆ ਸੀ?
ਤਿੰਨ ਤਰੀਕ ਦਾ।
ਤੇ ਅਜੇ ਤੱਕ ਘਰ ਨਹੀਂ ਆਇਆ?
ਨਾ।
ਤੇ ਇਸ ਸੰਬੰਧੀ ਤੁਸੀਂ ਕੋਈ ਥਾਣੇ ਵੀ ਦਰਖਾਸਤ ਦਿੱਤੀ ਹੈ?
ਹਾਂਜੀ।
ਤੇ ਕੀ ਵਿਸ਼ਵਾਸ ਦਵਾਇਆ ਉਹਨਾਂ?
ਅਜੇ ਕੋਈ ਪਤਾ ਨਹੀਂ ਲੱਗਣ ਡਿਆ।
ਤੇ ਪੁਲਿਸ ਨੇ ਕੀ ਕਿਹਾ?
ਉਹ ਆਂਦੇ ਅਸੀਂ ਆਪਦੀ ਪਰਜੋਲ ਕਰ ਆਏ ਆ।
ਅੱਛਾ, ਵੀ ਕੋਸ਼ਿਸ਼ ਕਰ ਰਹੇ ਹਾਂ।
ਹਾਂ।
ਤੇ ਕਿੰਨੇ ਬੇਟੇ ਆ ਉਹਦੇ?
ਦੋ ਤੇ ਉਹਦੇ ਤਿੰਨ।
ਅੱਛਾ, ਤਿੰਨ ਬੇਟੇ ਹੀ ਆ?
ਹਮ, ਹਾਂਜੀ।
ਉਮਰ ਕਿੰਨੀ ਕੁ ਸੀ?
ਉਮਰ ਹੋਊ ਪੰਤਾਲੀ ਕੁ ਸਾਲ।
ਅੱਛਾ, ਕਿੱਥੇ ਕੰਮ ਕਰਦਾ ਸੀ?
BhIkhiwind.
ਅੱਛਾ, ਤੇ ਉਹ ਕੋਈ ਲੱਗਦਾ ਵੀ ਅਹ, ਮਤਲਬ ਕਿਸੇ ਰਿਸ਼ਤੇਦਾਰ ਨੂੰ ਜਾਂ ਕਿਸੇ ਨੂੰ ਤੁਸੀਂ ਅਹ, ਪੁੱਛਿਆ ਵੀ ਸਾਰੇ ਫੋਨ ਫਾਨ ਲਾ?
ਹਾਂ, ਸਾਰੇ ਪੁੱਤ ਪੁੱਛਿਆ, ਕੋਈ ਨਹੀਂ ਪਤਾ ਲੱਗਦਾ ਜੀ।
ਅੱਛਾ,
ਇਹੋ ਸਾਡੀ ਬੇਨਤੀ ਵੀ ਸਾਡੇ ਘਰ ਆ ਜਾਵੇ ਸਾਡਾ ਪੁੱਤ।
ਭਿੱਖੀ ਵਿੰਡੋ ਗੁੰਮ ਹੋਇਆ?
ਹਾਂਜੀ।
ਤੇ ਮੋਬਾਈਲ ਵੀ ਹੈਗਾ ਸੀ ਉਹਦੇ ਕੋਲ?
ਹਾਂਜੀ।
ਫਿਰ ਮੋਬਾਈਲ ਤੇ ਕੋਈ ਗੱਲਬਾਤ ਹੋਈ ਤੁਹਾਡੀ ਆਖਰੀ?
ਨਾ। ਨਾ।
ਕੀ ਨਾ ਭਾਜੀ ਤੁਹਾਡਾ?
ਸਤਿੰਦਰ ਸਿੰਘ।
ਕਿਹੜਾ ਪਿੰਡ ਜੀ?
Narla ਜੀ।
ਤੇ ਕੀ ਗੱਲਬਾਤ ਹੋਈ ਬੇਟੇ ਨਾਲ?
ਮੇਰੇ ਨਾਲ ਕੋਈ ਗੱਲ ਪਤਾ ਨਹੀਂ।
ਅੱਛਾ, ਕਦੋਂ ਦਾ ਗਿਆ ਘਰੋਂ?
ਤੜਕੇ ਚਾਰ ਵਜੇ ਇੱਥੋਂ ਗਿਆ ਸੀ, ਪੰਜ ਵਜੇ।
ਅੱਛਾ,
ਉਹ ਤੋਂ ਬਾਅਦ ਦੁਕਾਨ ਤੇ ਚਾ- ਦੁਕਾਨ ਤੋਂ ਚਾਰ ਵਜੇ ਗਿਆ।
ਕਿੰਨੇ ਬੱਚੇ ਉਹਦੇ?
ਤਿੰਨ ਬੱਚੇ ਜੀ।
ਤੇ ਫਿਰ ਵਾਪਸ ਆਇਆ ਨਹੀਂ?
ਨਹੀਂ ਆਇਆ ਜੀ।
ਅੱਛਾ, ਤੇ ਤੁਸੀਂ ਕੋਈ ਭਾਲ ਅਹ, ਕੀਤੀ ਉਹਦੀ?
ਕੀਤੀ, ਦਰਖਾਸਤ ਦਿੱਤੀ ਆ, ਪੁਲਿਸ ਵਾਲੇ ਬਹੁਤ ਸਾਰੀ ਮਿ- ਕਰ ਰਹੇ ਇਮਦਾਦ। ਥਾਣੇਦਾਰ ਸਾਹਿਬ ਬੋਲਦਾ ਵੀ ਮੈਂ ਲੱਭ ਕੇ ਛੱਡੂਗਾ, ਪਰ ਕੋ ਹੋਏ ਹੋਏ ਪਰ ਕਿਤੇ ਗਾਰ ਲਾਉਣੀ ਪਈ ਮੈਨੂੰ।
ਫੋਨ ਤੇ ਵੀ ਨਹੀਂ ਗੱਲ ਹੋਈ ਬਾਅਦ ਚ?
ਨਾ, ਫੋਨ ਤੇ ਨਹੀਂ ਬੰਦ, ਫੋਨ ਬੰਦ ਆ ਭਿੱਖੇ ਦੀ।
ਹੁਣ ਕੀ ਮੰਗ ਕਰਦੇ ਆ?
ਅਸੀਂ ਆਨੇ ਸਾਡਾ ਬੱਚਾ ਘਰ ਆ ਜੀ।
ਕਿੰਨੇ ਬੇਟੇ ਤੁਹਾਡੇ?
ਮੇਰੇ ਦੋ।
ਅੱਛਾ, ਦੂਸਰਾ ਕੀ ਕੰਮ ਕਰਦਾ?
ਇੱਕ ਕਨੈਕਟਰ, ਇੱਕ ਇਹ ਲਵਾਈ।
ਇਹ ਹਲਵਾਈ ਦਾ ਕੰਮ ਕਰਦਾ ਹੈ?
ਹਾਂਜੀ।
ਕੋਈ ਨਸ਼ਾ ਪਤਾ ਤਾਂ ਨਹੀਂ ਕਰਦਾ?
ਨਸ਼ਾ ਪਤਾ ਨਹੀਂ ਕਰਦਾ।
ਹਾਂਜੀ, ਕੀ ਨਾ ਵੀਰ ਜੀ?
ਮੇਰਾ ਨਾਂ ਜੀ ਪ੍ਰੇਮ ਸਿੰਘ।
ਕਿਹੜਾ ਪਿੰਡ?
ਪਿੰਡ Narla.
ਇਹ ਕੀ ਲੱਗਦਾ ਸੀ?
ਇਹ ਮੇਰਾ ਭਤੀਜਾ ਤਰਸੇਮ ਸਿੰਘ। ਤੇ ਤਿੰਨ ਤਰੀਕ ਦਾ।
ਤੇ ਕਿੱਦਣ ਦਾ ਗੁੰਮ ਹੋਇਆ? ਤੇ ਕੋਈ ਇਹਦੀ ਮੁੜ ਕੇ ਭਾਲ ਨਹੀਂ ਕੀਤੀ?
ਭਾਲ ਵੀਰ ਜੀ ਬਹੁਤ ਕਰਨ ਦਾ ਆ, ਪੁਲਿਸ ਵਾਲਿਆਂ ਨੇ ਵੀ ਕੀਤਾ ਬਹੁਤ, ਉਹ ਵੀ ਜਾਣਕਾਰੀ ਦੇਣ ਦੇ, ਪੁਲਿਸ ਵਾਲੇ ਵੀ ਲੱਭਣ ਦੀ ਕੋਸ਼ਿਸ਼ ਕਰਨ ਦੇ ਆ ਤੇ ਅਜੇ ਉਹਨਾਂ ਦਾ ਵੀ ਕੋਈ ਅਜੇ ਪੂਰਾ ਸਾਥ ਮਿਲਣ ਡਿਆ ਅਜੇ ਤੇ ਲੱਭਣ ਨਹੀਂ ਡਿਆ ਅਜੇ।
ਕੀ ਲੱਗਦਾ ਤੁਹਾਨੂੰ, ਕਿੱਥੇ ਜਾ ਸਕਦਾ?
ਇਹਨਾਂ ਵੀਰ ਜੀ ਹੁਣ ਸਾਨੂੰ ਪਤਾ ਨਹੀਂ ਲੱਗਣ ਡਿਆ ਵੀ ਕਿੱਥੇ ਗਿਆ ਹੋਵੇ ਤੇ ਅਸੀਂ ਹਰ ਇੱਕ ਦੇ ਗਾੜੀ ਬੇਨਤੀ ਕਰਦੇ ਆ ਵੀ ਜਿੰਨਾ ਮੇਰਾ ਵੀਰ ਭਰਾ ਨੂੰ ਦੇਖਦੀ ਤਸਵੀਰ ਤੇ ਇਹ ਭਾਲਣ ਦੀ ਕੋਸ਼ਿਸ਼ ਕਰੇ ਤੇ ਨੰਬਰ ਆ ਸਾਡਾ ਅਠਾਨਵੇਂ ਪੰਜ ਛਪੰਜਾ ਅਠਾਨਵੇਂ ਅੱਠ ਸੌ ਦਸ ਤੇ ਜਿਹੜੇ ਮੇਰੇ ਵੀਰ ਭਰਾ ਨੂੰ ਦੇਦਾ ਮੁੰਡਾ ਤੇ ਸਾਨੂੰ ਫੋਨ ਕਾਲ ਕਰਦੇ ਨੇ।